ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪੱਖੋ ਕੈਂਚੀਆਂ ਤੇ ਜ਼ਿਲ੍ਹਾ ਨੂੰ ਪੈਂਦਾ ਜੀ ਬਰਨਾਲਾ। ਬਾਈ ਕੋਲ ਟੈਂਕੀਆਂ, ਟਾਪੇ, ਸਾਰਾ ਕੁਝ, ਵੱਧ ਜਾਣਕਾਰੀ ਲੈਣੀ ਆਪਾਂ ਬਾਈ ਤੋਂ, ਬਾਕੀ ਵੱਡੀ ਵੀਡੀਓ ਬਣਾਈ ਵੀ ਆ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਮ ਵੀਰ ਜੀ?
ਨਾਮ ਆਪਣਾ ਰਿੰਕੂ ਹੈ ਜੀ।
ਸ਼ਹਿਰ?
ਸ਼ਹਿਰ ਆਪਣਾ ਪੱਖੋ ਕੈਂਚੀਆਂ ਹੈਗਾ ਜੀ, ਇਹ ਤਪਾ ਰੋਡ ਤੇ ਜੀ।
ਠੀਕ ਠੀਕ ਆ। ਟੈਂਕੀ ਬਾਈ ਕੀ ਰੇਟ ਆ?
ਟੈਂਕੀ ਹਜ਼ਾਰ, ਬਾਰਾਂ ਸੌ, ਪੰਦਰਾਂ ਸੌ ਐ ਹੈ ਜੀ ਲੋਟ।
ਨਾਲ ਲੈ ਕੇ ਇਹ ਹਜ਼ਾਰ ਰੁਪਏ ਦੀ ਆ, ਪੰਦਰਾਂ ਸੌ ਦੀ।
ਹਾਂਜੀ, ਨਾਲ। ਹਾਂਜੀ ਹਾਂਜੀ।
ਠੀਕ ਆ। ਸੌਕਰ ਆਣਾ ਵੀਰੇ ਆ?
ਸ਼ੌਕਰ ਵਾਲਾ ਹਜ਼ਾਰ ਰੁਪਏ ਦਾ ਕੋਈ ਬੱਚੇ ਕੱਟ ਗਿਆ ਪੀਸ ਜੀ।
ਠੀਕ ਆ।
ਹਾਂਜੀ
ਤੇ ਟੈਂਕੀ, ਟਾਪੇ, ਸੌਕਰ ਜੇ ਆ ਛੋਟੇ ਲੈਣੇ ਆ, ਇਹ ਵੀ ਮਿਲ ਜਾਂਦੀ?
ਹਾਂਜੀ ਹਾਂ, ਮਿਲ ਜਾਣੇ ਸਾਰਾ ਮਿਲ ਜਾਣਾ ਸਮਾਨ।
ਤੇ ਆ ਚੱਕੇ ਚੱਕਿਆਂ ਦਾ ਕੀ ਰੇਟ ਆ ਜੀ?
ਚੱਕਾ ਹਜ਼ਾਰ ਕੋਈ ਬਾਰਾਂ ਸੌ ਦਾ ਐ ਹੈ ਜੀ।
ਤੇ ਜਿਹੜੇ ਲਾਏ ਆ ਕਿੰਨੇ ਦਾ ਕੀ ਰੇਟ ਆ ਜੀ?
ਲਾਏ ਆਪਣਾ ਪੈਂਤੀ ਸੌ ਕੋਈ ਚਾਰ ਹਜ਼ਾਰ ਐ ਕੱਟ ਕੇ ਜੀ, ਪੈਂਤੀ ਸੌ ਵੀ ਤਿੰਨ ਹਜ਼ਾਰ ਐ ਕੱਟੇ ਲੋਟ।
ਠੀਕ ਆ। ਲੋ ਭਰਾ, ਜਿਹੜਾ ਵੀ ਕੋਈ ਮਰਜ਼ੀ ਚਾਹੀਦਾ ਬਾਈ ਤੋਂ ਲੈ ਸਕਦੇ ਹੋ।
ਹਾਂ
ਬਾਈ ਕੋਲ ਮੋਟਰਸਾਈਕਲ ਖੜਿਆ, ਇੰਜਨ, ਟਾਪੇ, ਕੁਛ ਵੀ ਚਾਹੀਦਾ ਬਾਈ ਜੀ ਨਾਲ ਜਰੂਰ ਕੰਟੈਕਟ ਕਰੋ ਜੀ। ਲਓ ਜੀ, ਐਸ ਐਸ ਖੜਾ ਜੀ, ਟੈਂਕੀ ਚਾਹੀਦੀ ਆ, ਪਲਸਰ ਖੜਾ, ਟੀ ਵੀ ਐਸ ਖੜਾ, ਜਿਹੜਾ ਮਰਜ਼ੀ ਆ। ਬਾਕੀ ਵੱਡੀ ਵੀਡੀਓ ਦਿਖਾ ਵਾ। ਬਾਈ ਦਾ ਰੇਟ ਬਿਲਕੁਲ ਜਾਇਜ਼ ਆ, ਨਵਾਂ ਕੰਮ ਆ ਬਾਈ ਦਾ। ਰਿੰਕੂ ਬਾਈ ਦਾ ਨਾਂ, ਤਪਾ ਰੋ ਪੱਖੋ ਕੈਂਚੀਆਂ, ਇਧਰ ਤਪਾ ਰੋਡ ਤੇ ਇਧਰ ਰਹਿ ਗਈ ਆ ਪੱਖੋ ਕੈਂਚੀਆਂ।
ਹਾਂਜੀ, ਤਪਾ ਰੋਡ ਜੀ।
ਠੀਕ ਹੈ ਜੀ। ਬਾਈ ਦੀ ਦੁਕਾਨ ਚੈੱਕ ਕਰ ਸਕਦੇ ਹੋ ਤੁਸੀਂ, ਜੋ ਵੀ ਕੁਛ ਮਰਜ਼ੀ ਲੈਣਾ ਸਮਾਨ ਬਾਈ ਤੋਂ ਲੈ ਸਕਦੇ ਹੋ। ਲਾਏ ਚਾਹੀਦੇ ਆ, ਕਿੰਨੇ ਦਾ ਬਾਈ ਲਾਏ ਆ? ਪੈਂਤੀ ਸੌ ਦੇ ਆ, ਪੈਂਤੀ ਸੌ ਦੇ ਨਾਲ ਲੈ ਕੇ।
ਲਾਏ ਹਾਂਜੀ, ਪੈਂਤੀ ਸੌ ਰੁਪਏ ਦੇ ਦਾਂਗੇ ਜੀ।
ਠੀਕ ਹੈ ਜੀ। ਤੇ
ਮਹਿੰਦਰਾ ਸਮਾਨ ਚਾਹੀਦਾ, ਮਹਿੰਦਰਾ ਦੇ ਦਾਂਗੇ।
ਮਹਿੰਦਰਾ ਸਮਾਨ ਚਾਹੀਦਾ, ਮਹਿੰਦਰਾ ਦਾ ਮਿਲ ਜੂ। ਇਹ ਆ ਦੁਕਾਨ ਬਾਈ ਦੀ, ਆਹ ਨੰਬਰ ਆ, ਬਾਈ ਜੀ ਨਾਲ ਜਰੂਰ ਕੰਟੈਕਟ ਕਰੋ।
ਉਹ ਨੰਬਰ।
ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਮਿਲਦੇ ਹਾਂ ਜੀ।